ਮੇਰਾ ਨਾਮ ਹੈਗਾ ਜੀ ਲਖਵੀਰ ਸਿੰਘ, ਮੀਤ ਪ੍ਰਧਾਨ ਬਲਾਕ ਨਥਾਣਾ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ। ਅੱਜ ਅਸੀਂ ਜੀ ਪਿੰਡ ਗਿੱਦੜ ਵੱਲੋਂ ਆਏ ਆ ਇਕੱਠੇ ਹੋ ਕੇ ਕਿਸਾਨ। ਸਾਡੀ ਜੋ ਪਿੰਡ ਗਿੱਦੜ ਦੀ ਸੁਸਾਇਟੀ ਹੈਗੀ, ਜਿਹਦੇ ਵਿੱਚ ਪਿਛਲੇ ਦਿਨਾਂ ਵਿੱਚ ਡੀਏਪੀ ਦਾ ਰੈਂਕ ਆਇਆ ਲਗਭਗ 300 ਗੱਟਾ, ਤੇ ਜਦੋਂ ਅੱਜ ਕੱਲ੍ਹ ਉਹ ਕਿਸਾਨਾਂ ਨੂੰ ਵੰਡਣ ਦੀ ਗੱਲ ਚੱਲੀ ਆ ਤਾਂ ਉਹ ਦੋ ਗੱਟਿਆਂ ਮਗਰ ਇੱਕ ਸੀਸੀ ਨੈਨੋ ਡੀਏਪੀ ਦੀ ਦੇ ਰਹੇ ਆ, ਜਿਹਦੀ ਕਿ ਕੀਮਤ ਲਗਭਗ 600 ਰੁਪਈਆ ਬਣਦੀ ਆ। ਜੋ ਕਿਸਾਨ ਪਹਿਲਾਂ ਹੀ ਮਤਲਬ ਮਹਿੰਗਾਈ ਦੇ ਨਿਪੀੜੇ ਹੋਏ ਨੇ ਲਗਾਤਾਰ, ਇੱਕ ਪਾਸੇ ਪੰਜਾਬ ਡੁੱਬ ਰਿਹਾ ਹੈਗਾ, ਹੜ੍ਹਾਂ ਦੀ ਮਾਰ 'ਚ ਆਇਆ ਹੋਇਆ ਹੈਗਾ, ਦੂਜੇ ਪਾਸੇ ਐਂ ਜੇ ਧੱਕੇ ਨਾਲ ਉਹ ਚੀਜ਼ਾਂ ਵੰਡੀਆਂ ਜਾ ਰਹੀਆਂ ਨੇ ਜਿਹਦੀ ਕਿਸਾਨਾਂ ਨੂੰ ਲੋੜ ਨਹੀਂ। ਇੱਥੋਂ ਦਾ ਖੇਤੀਬਾੜੀ ਮਹਿਕਮਾ ਲੁਧਿਆਣੇ ਯੂਨੀਵਰਸਿਟੀ ਨੇ ਪਿਛਲੇ ਦਿਨਾਂ 'ਚ ਇੱਕ ਮਤਲਬ ਰਿਪੋਰਟ ਕੱਢੀ ਹੈਗੀ ਵੀ ਜਿਹੜੀ ਨੈਨੋ ਯੂਰੀਆ ਜਾਂ ਨੈਨੋ ਡੀਏਪੀ ਆ, ਇਹ ਕੋਈ ਵੀ ਮਤਲਬ ਫਸਲ ਦੇ ਵਿੱਚ ਕੰਮ ਨਹੀਂ ਕਰਦੀ ਗੀ, ਇਹਦਾ ਕੋਈ ਲੈਣ ਦਾ ਤੰਤ ਨਹੀਂ ਗਾ। ਇਸ ਕਰਕੇ ਇਦੂੰ ਗਾਹਾਂ ਇਹਨਾਂ ਦੇ ਡਿਪਾਰਟਮੈਂਟ ਦੀ ਚਿੱਠੀ ਆ ਸਾਡੇ ਕੋਲੇ, ਸੈਂਟਰ ਦੀ ਚਿੱਠੀ ਆ। ਪਿਛਲੇ ਦਿਨਾਂ 'ਚ ਪੰਜਾਬ ਦੇ ਖੇਤੀਬਾੜੀ ਮੰਤਰੀ ਦਾ ਬਿਆਨ ਆਇਆ ਹੋਇਆ ਹੈਗਾ ਵੀ ਮਤਲਬ ਖਾਦਾਂ ਦੇ ਨਾਲ ਚਾਹੇ ਯੂਰੀਆ ਚਾਹੇ ਡੀਏਪੀ ਆ, ਉਹਦੇ ਨਾਲ ਧੱਕੇ ਨਾਲ ਕੋਈ ਵੀ ਚੀਜ਼ ਆ ਜਿਹੜੀ ਨਹੀਂ ਦਿੱਤੀ ਜਾਊਗੀ। ਪਰ ਇੱਥੇ ਅੱਜ ਸਾਡੇ ਸੁਸਾਇਟੀ ਦੇ ਵਿੱਚ ਠੀਕ ਆ, ਉਹ ਮੁਲਾਜ਼ਮਾਂ ਨੂੰ ਵੀ ਉਹਨਾਂ ਦਾ ਕਸੂਰ ਨਹੀਂ, ਉਹਨਾਂ ਨੂੰ ਪਿੱਛੇ ਤੋਂ 14 ਪੇਟੀਆਂ ਐਫਕੋ ਨਾਲ ਜਿਹੜਾ ਕੋਈ ਅਦਾਰਾ ਹੈਗਾ ਉਹ ਧਰ ਕੇ ਗਿਆ ਹੈਗਾ ਵੀ ਇਹ ਤੁਸੀਂ ਹਰ ਹਾਲਤ ਦੇਣੀ ਹੈ। ਇਹ ਦੋਗਲੀ ਨੀਤੀ, ਤੁਹਾਡੀ ਗੱਲ ਬਿਲਕੁਲ ਸਹਿਮਤ ਹਾਂ ਜੀ, ਦੋਗਲੀ ਤੋਂ ਗਾਹਾਂ ਟੱਪੇ ਖੜੇ। ਅਸਲ ਦੇ ਵਿੱਚ ਇਹਨਾਂ ਨੇ ਉਹ ਕਾਰਪੋਰੇਟਾਂ ਦੇ ਹਿੱਤ ਪੂਰਨ ਵਾਸਤੇ ਉਹ ਐਫਕੋ ਪ੍ਰਾਈਵੇਟ ਅਦਾਰਾ ਕੋਈ ਵੱਡੀ ਕੰਪਨੀ ਹੈਗੀ, ਉਹਨੂੰ ਮੁਨਾਫਾ ਦੇਣ ਦੀ ਖਾਤਰ ਕਿਸਾਨ ਢੱਠੇ ਖੂਹ 'ਚ ਪੈਣ, ਕਿਸਾਨਾਂ ਨੂੰ ਕੁਛ ਬਚੇ ਨਾ ਬਚੇ, ਉਹ ਕੰਪਨੀ ਦਾ ਉਹ ਐਫਕੋ ਦਫ਼ਤਰ ਦਾ ਜਿਹੜਾ ਮਤਲਬ ਅਦਾਰਾ ਹੈਗਾ ਉਹਦਾ ਢਿੱਡ ਭਰਨ ਵਾਸਤੇ ਉਹ ਨੀਤੀ ਅਪਣਾ ਰਹੇ ਨੇ। ਉਹਨਾਂ ਦਾ ਦਬਾਅ ਸਰਕਾਰਾਂ ਤੇ ਕਿ ਉਹ ਚਾਹੇ ਪੰਜਾਬ ਦੀ ਸਰਕਾਰ ਹੋਵੇ, ਚਾਹੇ ਕੇਂਦਰ ਦੀ ਹੋਵੇ, ਚਾਹੇ ਇੱਥੋਂ ਦੀ ਬੈਠੀ ਅਫਸਰਸ਼ਾਹੀ ਹੋਵੇ, ਜੋ ਫਰਮਾਨ ਜਾਰੀ ਕਰਦੇ ਆ ਉਹ ਲੋਕਾਂ ਤੇ ਲਾਗੂ ਕਰਦੇ ਆ। ਜਿੱਥੇ ਲੋਕ ਇਹਦਾ ਵਿਰੋਧ ਕਰਦੇ ਆ, ਠੀਕ ਆ, ਉੱਥੇ ਇੱਕ ਵਾਰੀ ਇਹ ਪਿੱਛੇ ਮੁੜ ਜਾਂਦੇ ਆ। ਅਸੀਂ ਵੀ ਫੈਸਲਾ ਕੀਤਾ ਪਿੰਡ ਵੱਲੋਂ ਵੀ ਹਰ ਹਾਲਤ ਇਸ ਅਸੀਂ ਜੋ ਨੈਨੋ ਡੀਏਪੀ ਆ ਦਾ ਵਿਰੋਧ ਕਰਾਂਗੇ।
ਇੱਕ ਪਾਸੇ ਤਾਂ ਕਿਸਾਨਾਂ ਦੀਆਂ ਹੜ੍ਹਾਂ ਨਾਲ ਫਸਲਾਂ ਮਰ ਗਈਆਂ, ਇੱਧਰ ਜੇ ਦੇਖਿਆ ਜਾਏ ਮੀਂਹ ਨਾਲ ਵੀ ਫਸਲਾਂ ਦਾ ਨੁਕਸਾਨ ਹੋ ਗਿਆ, ਉਧਰ ਸੁਸਾਇਟੀਆਂ ਤੇ ਭਾਰ ਪਾਇਆ ਜਾ ਰਿਹਾ ਹੈ। ਜਿਵੇਂ ਤੁਸੀਂ ਕਹਿੰਦੇ ਲੱਖ ਸਵਾ ਲੱਖ ਦੀ ਆ ਗਈ, ਤੇ ਸੁਸਾਇਟੀ ਤੇ ਭਾਰ ਨਾ ਪਊਗਾ ਹੁਣ ਜੀ?
ਇਹੀ ਹੈ ਨਾ ਜੀ, ਸੁਸਾਇਟੀਆਂ ਨੂੰ ਮਤਲਬ ਅਸਲ ਦੇ ਵਿੱਚ ਉਹ ਸਾਡੀ ਸੁਸਾਇਟੀ ਦੇ ਲਗਭਗ 1,83,000 ਦੀ ਨੈਨੋ ਡੀਏਪੀ ਭੇਜੀ ਇਹਨਾਂ ਨੇ। ਜੇ ਅੱਜ ਉਹ ਕਿਸਾਨ ਵੀ ਨਹੀਂ ਲੈਣਗੇ ਜਿਨ੍ਹਾਂ ਨੂੰ ਲੋੜ ਨਹੀਂ, ਜੇ 1,83,000 ਰੁਪਈਆ ਉਹ ਸੁਸਾਇਟੀ ਦੇ ਸਿਰ ਬੋਝ ਬਣਨਾ, ਆਉਣ ਵਾਲੇ ਦਿਨਾਂ 'ਚ ਜੋ ਸਾਡੀ ਸੁਸਾਇਟੀ ਆ ਉਹਦੀ ਲਿਮਟ ਲਗਭਗ 10 ਕੁ ਲੱਖ ਰੁਪਏ ਦੀ ਆ, ਜੇ 2 ਲੱਖ ਉਹਦਾ ਇੱਧਰ ਜਾਣਾ ਹੈਗਾ ਤੇ ਬਾਕੀ ਸੁਸਾਇਟੀ ਨੂੰ ਕਿਵੇਂ ਚਲਾਉਣਗੇ? ਉਹਦੇ 'ਚ ਉਹਨਾਂ ਦੇ ਮੁਲਾਜ਼ਮਾਂ ਦੀਆਂ ਤਨਖਾਹਾਂ, ਬਾਕੀ ਉੱਥੋਂ ਦੇ ਸੰਦ ਸੰਦੇੜੇ। ਅਸਲ ਦੇ ਵਿੱਚ ਉਹ ਨੀਤੀ ਇਹਨਾਂ ਦੀ ਆ ਵੀ ਆਉਣ ਵਾਲੇ ਦਿਨਾਂ 'ਚ ਕਾਰਪੋਰੇਟ ਅਦਾਰਾ ਜਿਹੜਾ ਇਹਨੂੰ ਅਡਾਨੀਆਂ ਦੇ ਉਹ ਰਿਲਾਇੰਸ ਕੰਪਨੀ ਦੇ ਹਵਾਲੇ ਆ, ਇਹਨਾਂ ਦੀ ਅੰਦਰ ਖਾਤੇ ਬਿਉਂਤ ਆ ਗਈ ਕਿ ਜਿਹੜਾ ਆਉਣ ਵਾਲੇ ਦਿਨਾਂ 'ਚ ਕੇਂਦਰ ਨੇ ਉਹ ਹਰਿਆਣੇ ਦੇ ਵਿੱਚ ਲਾਗੂ ਕੀਤਾ ਕਿ ਕਿਸਾਨ ਦਾ ਜੇ ਹੱਦ ਕਰਜ਼ਾ 4 ਕਿੱਲਿਆਂ ਦਾ, ਉਹਨੂੰ ਇੱਕ ਸਾਲ ਦੀਆਂ 4 ਬੋਰੀਆਂ ਡੀਏਪੀ ਦੀਆਂ ਦੇਣੀਆਂ, ਜੇ ਉਹਦਾ ਮਤਲਬ ਇੱਕ ਸਾਲ ਦੀਆਂ 6 ਬੋਰੀਆਂ ਯੂਰੀਆ ਦੀਆਂ ਦੇਣੀਆਂ ਕਿੱਲੇ ਦੀਆਂ, ਵੀ ਇਹ ਕਿਸਾਨਾਂ ਨੂੰ ਐ ਮਜਬੂਰ ਕਰੋ, ਜਦੋਂ ਇਹਨਾਂ ਨੂੰ ਹੋਰ ਲੋੜ ਪਊਗੀ ਫਿਰ ਉਹ ਪੂਰੇ ਰੇਟ ਤੇ, ਜੋ ਅੱਜ ਸਬਸਿਡੀ ਤੋਂ ਬਿਨਾਂ ਲਗਭਗ ਡੀਏਪੀ ਦਾ ਰੇਟ 38-3900 ਦਾ ਗੱਟਾ ਹੈਗਾ, ਐਂ ਯੂਰੀਆ ਦਾ ਲਗਭਗ 24-2500 ਦਾ ਗੱਟਾ ਹੈਗਾ। ਜੇ ਉਹ ਸਬਸਿਡੀ ਚੱਕਦੇ ਆ, ਜੇ ਅੱਜ 24-2500 ਦਾ ਗੱਟਾ ਕਿਸਾਨ ਯੂਰੀਆ ਦਾ ਕਿੱਥੋਂ ਲੈ ਲੈਣਗੇ ਜਾਂ ਡੀਏਪੀ ਦਾ 4000 ਦਾ ਗੱਟਾ ਕਿੱਥੋਂ ਲੈ ਲੈਣਗੇ? ਐ ਖੇਤੀ 'ਚੋਂ ਹੱਥ ਖੜੇ ਕਰਾ ਕੇ, ਖੇਤੀ 'ਚੋਂ ਬਾਹਰ ਕਰਕੇ ਉਹ ਵੱਡੀਆਂ ਕੰਪਨੀਆਂ ਨੂੰ ਜ਼ਮੀਨਾਂ ਸੰਭਾਉਣ ਦੀਆਂ ਉੱਧਰਲੀਆਂ ਸਕੀਮਾਂ। ਇਸ ਕਰਕੇ ਇਹ ਵੱਡੀ ਲੜਾਈ ਆ, ਲੜਾਂਗੇ ਅਸੀਂ ਇਹਨੂੰ ਹਰ।